ਖਰਪਨਾ ਨਾਮ ਰਜੇਸ਼ ਕੁਮਾਰ ਉਪਰ ਦਾ ਨਗਰ ਕੌਂਸਲ ਰਾਜਪੁਰਾ ਵਿਧਾਨ ਸਭਾ ਕੋਆਰਡੀਨੇਟਰ ਨਸ਼ਾ ਮੁਕਤੀ ਮੋਰਚਾ ਜੇ ਅਗਰ ਆਪਾਂ ਗੱਲ ਕਰੀਏ ਨਸ਼ਿਆਂ ਵਰਗੀ ਭਿਆਨਕ ਬਿਮਾਰੀ ਦੇ ਖਿਲਾਫ ਅਤੇ ਨਸ਼ਾ ਮੁਕਤ ਸਮਾਜ ਦੀ ਸਥਾਪਨਾ ਲਈ ਸਮਾਜ ਦੇ ਆਪਣਾ ਸਾਰੇ ਵਰਗਾਂ ਨੂੰ ਇਕੱਠੇ ਹੋ ਕੇ ਇਹਦੇ ਖਿਲਾਫ ਜੰਗ ਲੜਨੀ ਪੈਗੀ ਤਾਂ ਹੀ ਆਪਾਂ ਨਸ਼ਾ ਮੁਕਤ ਸਮਾਜ ਦੀ ਸਥਾਪਨਾ ਕਰ ਸਕਦੇ ਹਾਂ ਅੱਜ ਵਿਸ਼ਵ ਨਸ਼ਾ ਰੋਗ ਰੋਧਾ ਦਿਵਸ ਦੇ ਉਤੇ ਕਿਉਂਕਿ ਜੋ ਰਿਸਪੈਕਟਡ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਨੇ ਵੀ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਯੁੱਧ ਨਸ਼ਿਆਂ ਦੇ ਵਿਰੁੱਧ ਉਹਨਾਂ ਨੇ ਸੋਚ ਪਣਾਈ ਹੋਈ ਹੈ ਕਿ ਆਪਾਂ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਣਾ ਹੈ ਤਾਂ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਵੀ ਇਸ ਮੁਹਿੰਮ ਦਾ ਹਿੱਸਾ ਬਣੀਏ ਕਿਉਂਕਿ ਜਾਗਰੂਤਾ ਹੀ ਬਹੁਤ ਵੱਡਾ ਹਥਿਆਰ ਹੈ ਨਸ਼ੇ ਦੇ ਖਿਲਾਫ ਜਦੋਂ ਆਪਾਂ ਜਾਗਰੂਕ ਹੋਵਾਂਗੇ ਜਿਹੜੇ ਆਪਣੇ ਨੌਜਵਾਨ ਬੱਚੇ ਆ ਜਿਨ੍ਹਾਂ ਨੇ ਪੜ੍ਹ ਲਿਖ ਕੇ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰਨਾ ਹੈ ਆਪਣੇ ਹਲਕੇ ਦਾ ਨਾਮ ਰੋਸ਼ਨ ਕਰਨਾ ਹੈ ਉਹ ਨਸ਼ੇ ਰੂਪੀ ਗੰਦਲੀ ਦਲਦਲ ਵਿੱਚ ਨਾ ਫਸਣ ਉਹ ਵੀ ਸੁਚੇਤ ਰਹਿਣ ਉਹ ਵੀ ਚੰਗੇ ਪਾਸੇ ਜਾਗਣ ਕਿਉਂਕਿ ਇਹ ਸਭ ਤੋਂ ਵੱਡੀ ਗੱਲ ਨਸ਼ਿਆਂ ਦੇ ਖਿਲਾਫ ਜਾਗਰੂਤਾ ਬਹੁਤ ਵੱਡਾ ਹਥਿਆਰ ਹੈ ਜੀ ਸਰ ਜਿੱਦਾਂ ਅੱਜ ਕੋਲ ਸੈਟਰਾਂ ਦੇ ਬਣੇ ਹੋਏ ਉੱਥੇ ਵੀ ਕਾਫੀ ਨਸ਼ਾ ਵਗੈਰਾ ਹੁੰਦਾ ਟਿਕਣਾ ਚਾਹੀਦਾ ਦੇਖੋ ਜੀ ਵੈਸੇ ਜੀ ਯੁੱਧ ਨਸ਼ਿਆਂ ਦੇ ਵਿਰੁੱਧ ਜੋ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਪੰਜਾਬ ਸਰਕਾਰ ਨੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਨੇ ਉਹਨਾਂ ਨੇ ਵੈਸੇ ਦਿਸ਼ਾ ਨਿਰਦੇਸ਼ ਦੇ ਦਿੱਤੇ ਹੋਏ ਆ ਪ੍ਰਸ਼ਾਸਨ ਨੂੰ ਮਾਨਯੋਗ ਡੀਜੀਪੀ ਸਾਹਿਬ ਨੂੰ ਮਾਨਯੋਗ ਐਸਐਸਪੀ ਸਾਹਿਬ ਮਾਨਯੋਗ ਜਿੰਨੇ ਵੀ ਥਾਣਿਆਂ ਦੇ ਐਸਐਚਓ ਸਾਹਿਬ ਹੈ ਕਿ ਸਭ ਨੂੰ ਦਿਸ਼ਾ ਨਿਰਦੇਸ਼ ਹੈ ਉਹਨਾਂ ਨੇ ਇਹ ਜਿਹੇ ਬੰਦਿਆਂ ਦੀ ਪਛਾਣ ਕਰਕੇ ਉਹਨਾਂ ਨੂੰ ਵਾਰਨਿੰਗ ਵੀ ਹੈ ਕਿ ਉਹ ਇਹ ਕੰਮ ਧੰਦਾ ਛੱਡ ਕੇ ਨਸ਼ਿਆਂ ਦਾ ਜੋ ਲੋਕਾਂ ਦੀ ਜ਼ਿੰਦਗੀ ਖਰਾਬ ਕਰ ਰਹੇ ਬੱਚਿਆਂ ਦੀ ਜਾਂ ਤਾਂ ਉਹ ਕੰਮ ਧੰਦਾ ਛੱਡ ਕੇ ਪੰਜਾਬ ਛੱਡ ਕੇ ਚਲੇ ਜਾਣ ਯਾ ਤਾਂ ਫਿਰ ਉਹਨਾਂ ਵਾਸਤੇ ਜਗਾ ਜੇਲ੍ਹਾਂ ਚ ਐ ਬਾਕੀ ਮੈਂ ਦੇਖਿਆ ਜੋ ਰਾਜਪੁਰਾ ਦਾ ਪ੍ਰਸ਼ਾਸਨ ਐ ਪੁਲਿਸ ਪ੍ਰਸ਼ਾਸਨ ਜਿਵੇਂ ਆਪਣਾ ਐਡੀਸ਼ਨਲ ਐਸਟੀਓ ਸਾਹਿਬ ਮਾਲਵਿੰਦਰ ਜੀ ਵੀ ਐ ਮੈਂ ਵੀ ਦੇਖਦਾ ਰਹਿੰਦਾ ਇਹ ਵੀ ਉਹਨਾਂ ਏਰੀਆ ਚ ਜਾ ਕੇ ਲੋਕਾਂ ਨੂੰ ਜਾ ਕੇ ਸਮਝਾਉਂਦੇ ਵੀ ਐ ਉਹਨਾਂ ਨੂੰ ਪਕੜਦੇ ਐ ਉਹਨਾਂ ਦਾ ਇਲਾਜ ਵੀ ਕਰਾਉਂਦੇ ਐ ਕਿ ਜੇ ਬੱਚੀ ਨੌਜਵਾਨ ਨਸ਼ਾ ਛਡਾਊ ਕੇਂਦਰਾਂ ਚ ਜਿਹੜਾ ਕੋਈ ਅਜਿਹੇ ਕੰਮਾਂ ਚ ਲੱਗਿਆ ਹੋਇਆ ਐ ਚਾਕੇ ਉਹਨਾਂ ਨੂੰ ਫਿਰ ਜੇਲ੍ਹਾਂ ਦਾ ਰਸਤੇ ਵੀ ਜੋ ਇਹਨਾਂ ਨੂੰ ਵੀ ਉਪਰੋਧਤਾ ਮੈਂ ਤਾਂ ਆਪਣੇ ਵੱਲੋਂ ਅਪੀਲ ਕਰਦਾ ਜਿੰਨੇ ਵੀ ਚੈਨਲ ਦੇ ਥਰੂ ਤੁਹਾਡੇ ਮੀਡੀਆ ਜੋ ਵੀ ਜਿੰਨੇ ਵੀ ਪਰਸ਼ਨ ਦੇਖ ਰਹੇ ਐ ਉਹ ਵੀ ਇਸ ਮੁਹਿੰਮ ਦਾ ਹਿੱਸਾ ਬਣ ਤਾਂ ਕਿ ਆਪਾਂ ਵੀ ਸਾਰੇ ਨਸ਼ਾ ਮੁਕਤ ਸਮਾਜ ਦੀ ਸਥਾਪਨਾ ਕਰੀ ਆਪਣਾ ਸਾਰਿਆਂ ਦਾ ਫਰਜ਼ ਬਣਦਾ ਜੀ ਚਾਪਾ ਇਹਨਾਂ ਸੋਚੀਏ ਕਿ ਪ੍ਰਸ਼ਾਸਨ ਆਪਣੇ ਵੱਲੋਂ ਕਰੇਗਾ ਕਿਉਂਕਿ ਆਪਾਂ ਸਾਰੇ ਇਕੱਠੇ ਹੋ ਕੇ ਪ੍ਰਸ਼ਾਸਨ ਅਤੇ ਲੋਕ ਜਦੋਂ ਇਕੱਠੇ ਹੋਗੇ ਤਾਂ ਨਸ਼ੇ ਦੀ ਜਿੰਨੀ ਮਰਜ਼ੀ ਆਪਾਂ ਇਹ ਕਹਿ ਲਈਏ ਗਹਿਰੀਆਂ ਜੜ੍ਹਾਂ ਉਹ ਸਾਰੀਆਂ ਪੱਟੀਆਂ ਜਾਣਗੀਆਂ ਜੀ ਆਪਾਂ ਵੀ ਅੱਜ ਇਸ ਚੀਜ਼ ਦਾ ਪ੍ਰਣ ਕਰੀਏ ਕਿਉਂਕਿ ਅੱਜ ਜੋ ਬਹੁਤ ਵੱਡਾ ਦਿਨ ਹੈ ਅੰਤਰਰਾਸ਼ਟਰੀ ਤੌਰ ਤੇ ਮਨਾਇਆ ਜਾ ਰਿਹਾ ਹੈ ਅੰਤਰਰਾਸ਼ਟਰੀ ਨਸ਼ਾ ਰੋਗ ਥਾਮ ਦਿਵਸ ਤਾਂ ਆਪਾਂ ਸਾਰੇ ਵੀ ਪ੍ਰਣ ਕਰੀਏ ਲੋਕਾਂ ਨੂੰ ਜਾਗਰੂਕ ਕਰੀਏ ਇਸ ਗੰਦਲੀ ਬਿਮਾਰ ਕਿਉਂਕਿ ਤੁਹਾਡਾ ਚੈਨਲ ਵੀ ਟਾਈਮ ਟੂ ਟਾਈਮ ਜਦੋਂ ਸਾਡੀ ਗੱਲ ਅੱਗੇ ਤੱਕ ਲੋਕਾਂ ਤੱਕ ਪਹੁੰਚਦੇ ਆ ਲੋਕ ਵੀ ਜਾਗਰੂਕ ਹੁੰਦੇ ਆ ਤਾਂ ਬਹੁਤ ਸਰ ਆਪਣਾ ਨਾਮ ਮੈਂ ਮਾਲਵਿੰਦਰ ਸਿੰਘ ਸਬ ਇੰਸਪੈਕਟਰ ਐਡੀਸ਼ਨਲ ਐਸਐਸਓ ਕਾਣਾ ਸਿਟੀ ਰਾਜਪੁਰਾ ਅਸੀਂ ਇਹ ਕਹਿਣਾ ਚਾਹੁੰਦੇ ਆ ਜੋ ਅੱਜ ਸ਼੍ਰੀ ਰਜੇਸ਼ ਜੀ ਦੇ ਉਪ ਪ੍ਰਧਾਨ ਨਗਰ ਕੌਂਸਲ ਰਾਜਪੁਰਾ ਜੀ ਨੇ ਆਪਣੇ ਮੁਹੱਲੇ ਦੇ ਇਲਾਕੇ ਦੇ ਸਾਰੇ ਪਤਵੰਤੇ ਸੱਜਣਾਂ ਨੂੰ ਮੋਦਵਰ ਵਿਅਕਤੀਆਂ ਨੂੰ ਬੁਲਾ ਕੇ ਇਹ ਨਸ਼ਿਆਂ ਉਦ ਜਿਹੜੀ ਪੰਜਾਬ ਮਾਨਯੋਗ ਮੁੱਖ ਮੰਤਰੀ ਸਾਹਿਬ ਪੰਜਾਬ ਵੱਲੋਂ ਜੋ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੈ ਉਹਦੇ ਬਾਰੇ ਇਹਨਾਂ ਨੇ ਉਹਨਾਂ ਨੂੰ ਸਾਰਿਆਂ ਨੂੰ ਇਲਾਕਿਆਂ ਨੂੰ ਜਾਣੂ ਕਰਾਇਆ ਵੀ ਤੁਹਾਡੇ ਕੀ ਕੀ ਅਧਿਕਾਰ ਨੇ ਵੀ ਆਪਾਂ ਇਹ ਨਸ਼ਾ ਖਤਮ ਕਰਨ ਵਾਸਤੇ ਕੀ ਕੀ ਕਰਨਾ ਹੈ ਕੀ ਕਰ ਸਕਦੇ ਆ ਕੋਈ ਨਸ਼ਾ ਕਰਦਾ ਹੈ ਕੋਈ ਨਸ਼ਾ ਵੇਚਦਾ ਹੈ ਉਹਨੂੰ ਆਪਾਂ ਕਿਸ ਤਰ੍ਹਾਂ ਫੜ ਸਕਦੇ ਆ ਕਿਸ ਤਰ੍ਹਾਂ ਫੜ ਕੇ ਪ੍ਰਾਈਵੇਟ ਬੰਦਾ ਵੀ ਉਹਨੂੰ ਪੁਲਿਸ ਕੋਲ ਲਿਜਾ ਸਕਦਾ ਹੈ ਉਹਦੇ ਬਾਰੇ ਜਿਹੜਾ ਹੈ ਜਾਣੂ ਕਰਾਇਆ ਹੈ ਬਹੁਤ ਵਧੀਆ ਮੁਹਿੰਮ ਹੈ ਜੀ ਸ਼ਹਿਰ ਵਸਣ ਕੀ ਗੱਲ ਦਿੰਦੇ ਸਰ ਸ਼ਹਿਰ ਵਸੀਆਂ ਨੂੰ ਹੀ ਅਪੀਲ ਹੈ ਜੀ ਜੋ ਜਿਹੜਾ ਨਸ਼ਾ ਸਰਕਾਰ ਨੇ ਮਹਿੰਮ ਚਲਾਈ ਹੈ ਇਹ ਨਸ਼ੇ ਜਿਹੜੇ ਲੋਕ ਨਸ਼ੇ ਕਰਦੇ ਨੇ ਜਾਂ ਨਸ਼ੇ ਵੇਚਦੇ ਨੇ ਉਹਨਾਂ ਨੂੰ ਹਦਾਇਤ ਹੈ ਵੀ ਆਪਣੇ ਇਹ ਕੰਮ ਕਰਨਾ ਬੰਦ ਕਰ ਦੇਣ ਜਾਂ ਇਹ ਕੰਮ ਨਹੀਂ ਬੰਦ ਕਰਨਾ ਤਾਂ ਆਪਣਾ ਇਲਾਕੇ ਛੱਡ ਕੇ ਚਲੇ ਜਾਣਾ ਚਾਹੀਦਾ ਹੈ।